ਠੰਡ ਜ਼ਰੂਰ ਹੈ, ਪਰ ਪੰਜਾਬੀਆਂ ਦੇ ਹੌਸਲੇ ਦੇਖਣ ਵਾਲੇ ਨੇ। ਤੇ ਬਿਆਸੀ ਸਾਲ ਦੀ ਉਮਰ ਦੇ ਵਿੱਚ ਡਟੇ ਖੜੇ ਹੋ ਜੀ?
ਡਟੇ ਖੜੇ ਆ।
ਸਾਨੂੰ ਇੱਥੇ ਵਿਆਹ ਵਰਗਾ ਮਾਹੌਲ ਮਿਲ ਰਿਹਾ। ਇਸ ਤਰ੍ਹਾਂ ਕੋਈ ਸ਼ਾਦੀ ਆ ਜਾਂਦਾ, ਇਸ ਤਰ੍ਹਾਂ ਸਾਨੂੰ ਸ਼ਾਦੀ ਲੱਗ ਰਹੀ ਆ ਕਿ ਅਸੀਂ ਤੇ ਭੱਠਿਆਂ ਵਾਲੇ ਨੂੰ ਆਖਤਾ ਇੱਟਾਂ ਵਾਧੂ, ਅਸੀਂ ਕੋਠੀਆਂ ਬਣਾ ਲੈਣੀਆਂ ਨੇ।
ਵਾਹ ਜੀ ਵਾਹ। ਸੋ ਦੇਖੋ ਜੀ ਕਿ ਉਰੇ ਆ ਕੇ ਇਹ ਵੀ ਕਹੀਆਂ ਜਾ ਰਹੀਆਂ ਨੇ ਗੱਲਾਂ, ਜੇ ਨਹੀਂ ਮੰਨਦੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਸੜਕ ਤੇ ਕੋਠੀਆਂ, ਪਲਾਟ ਤੁਹਾਨੂੰ ਦਿਖਣਗੇ, ਜਿੱਥੇ ਪੱਕੇ ਤੰਬੂ, ਟੈਂਟ ਤਾਂ ਲਾਈ ਲਿੱਤੇ ਨੇ। ਸਵੇਰ ਦਾ ਵੇਲਾ ਹੈ ਤੇ ਇਸ ਸਮੇਂ ਕੁੰਡਲੀ ਬਾਰਡਰ ਤੇ ਮੌਜੂਦ ਹਾਂ ਤੇ ਠੰਡ ਜ਼ਰੂਰ ਹੈ, ਪਰ ਪੰਜਾਬੀਆਂ ਦੇ ਹੌਸਲੇ ਦੇਖਣ ਵਾਲੇ ਨੇ। ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਅਸੀਂ ਦਿਖਾ ਰਹੇ ਹਾਂ, ਜਿਸ ਤਰ੍ਹਾਂ ਪੰਜਾਬ ਨੇ ਉਰੇ ਆ ਕੇ ਮੋਰਚੇ ਜਦੋਂ ਦੇ ਲਾਏ ਨੇ ਤੇ ਹਰੇਕ ਸੂਬੇ ਦਾ ਦਿਲ ਜਿਵੇਂ ਲੁੱਟ ਲਿਆ। ਤੁਸੀਂ ਸਾਹਮਣੇ ਦੇਖ ਸਕਦੇ ਹੋ, ਬੀਬੀਆਂ ਤੇ ਭੈਣਾਂ ਵੀ ਸੇਵਾ ਕਰਦੇ ਹੋਏ ਨਜ਼ਰ ਆ ਰਹੀਆਂ ਤੇ ਇਸ ਸਮੇਂ ਚਾਹ ਵਰਤਾਈ ਜਾ ਰਹੀ ਹੈ, ਰਸ ਵਰਤਾਏ ਜਾ ਰਹੇ ਨੇ, ਪਕੌੜੇ ਵਰਤਾਏ ਜਾ ਰਹੇ ਨੇ। ਗੱਲਬਾਤ ਕਰਾਂਗੇ, ਇੱਥੇ ਕੁਝ ਬੀਬੀਆਂ ਤੇ ਭੈਣਾਂ ਮੌਜੂਦ ਨੇ। ਬੀਬੀ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਆਏ ਹੋ ਜੀ?
ਅਸੀਂ ਗੁਰਦਾਸਪੁਰ ਜ਼ਿਲ੍ਹੇ ਤੋਂ ਆਏ ਹਾਂ।
ਅੱਛਾ ਜੀ, ਠੰਡ ਦਾ ਮਾਹੌਲ ਹੈ, ਇਹ ਸਮਾਂ ਇਹੋ ਜਿਹਾ ਹੁੰਦਾ ਕਿ ਰਜਾਈ ਤੋਂ ਨਿਕਲਣ ਦਾ ਦਿਲ ਨਹੀਂ ਕਰਦਾ ਤੇ ਤੁਸੀਂ ਉਰੇ ਸੇਵਾ 'ਚ ਲੱਗੇ ਹੋਏ ਹੋ।
ਇਹ ਸਾਡਾ ਸਾਰਿਆਂ ਦਾ ਫਰਜ਼ ਆ। ਅਸੀਂ ਇੱਥੇ ਆਪਣੇ ਹੱਕ ਲੈਣ ਆਏ ਆ। ਮੈਂ ਹੱਕ ਕਹੂੰਗੀ, ਮੈਂ ਮੰਗ ਮੰਗਾਂ ਨਹੀਂ ਕਹੂੰਗੀ, ਕਿਉਂਕਿ ਹਿੱਸੇਦਾਰਾਂ ਦੇ ਹਮੇਸ਼ਾ ਹੱਕ ਹੀ ਹੁੰਦੇ ਆ ਤੇ ਅਸੀਂ ਇੱਥੇ ਆਪਣੇ ਹੱਕ ਲੈਣ ਆਏ ਆ, ਕਿਉਂਕਿ ਅਸੀਂ ਮੈਂ ਇੱਕ ਕਿਸਾਨ ਦੀ ਧੀ ਆ, ਇਸ ਕਰਕੇ ਮੈਨੂੰ ਲੱਗਾ ਕਿ ਮੈਨੂੰ ਵੀ ਇੱਥੇ ਜਾਣਾ ਚਾਹੀਦਾ ਆ, ਇੱਥੇ ਸੇਵਾ ਕਰਨੀ ਚਾਹੀਦੀ ਆ, ਮੈਨੂੰ ਦੇਖਣਾ ਚਾਹੀਦਾ ਆ ਕਿ ਕਿਵੇਂ ਜਿਹੜਾ ਇਤਿਹਾਸ ਰਚਿਆ ਜਾ ਰਿਹਾ ਆ, ਉਹਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੀਦਾ ਆ।
ਸੋ ਬਿਲਕੁਲ ਦੇਖੋ, ਇਤਿਹਾਸ ਦੇ ਵਿੱਚ ਆਪਣੀਆਂ ਮੰਗਾਂ ਲਈ, ਜੋ ਕਿ ਜਾਇਜ਼ ਮੰਗਾਂ ਕਹੀਆਂ ਜਾ ਰਹੀਆਂ ਨੇ, ਕਿਉਂਕਿ ਅੰਨਦਾਤਾ ਸਾਰੇ ਦੇਸ਼ ਦਾ ਢਿੱਡ ਭਰਦਾ ਹੈ ਤੇ ਅੱਜ ਉਸ ਅੰਨਦਾਤਾ ਦੇ ਹੱਕ ਲਈ। ਤੇ ਇੱਕ ਮੈਂ ਬੜੀ ਖੂਬਸੂਰਤ ਤਸਵੀਰ, ਮੈਂ ਚਾਹੂੰਗਾ ਕੈਮਰਾ ਪਰਸਨ ਇੱਕ ਵਾਰ ਆਣ ਕਿ ਸਾਹਮਣੇ ਇੱਕ ਮਾਤਾ ਜੀ ਨੇ। ਜੇ ਮਾਤਾ ਜੀ ਦੀ ਉਮਰ ਦੀ ਗੱਲ ਕਰੀਏ ਤੇ ਇਹਨਾਂ ਦੇ ਹੌਸਲੇ ਦੀ ਗੱਲ ਕਰੀਏ, ਕਿਉਂਕਿ ਕਈ ਫਿਲਮੀ ਸਿਤਾਰਿਆਂ ਦੀ ਗੱਲ ਕਰੀਏ, ਕੰਗਨਾ ਦੀ ਗੱਲ ਕਰੀਏ ਖਾਸ ਤੌਰ ਤੇ, ਉਹਨਾਂ ਨੇ ਇੱਕ ਟਵੀਟ ਕਰਿਆ ਸੀ ਕਿ ਜਿਹੜੀਆਂ ਸਾਡੀਆਂ ਮਾਤਾਵਾਂ ਭੈਣਾਂ ਨੂੰ ਇਹ ਕਹਿੰਦੀ ਹੋਈ ਨਜ਼ਰ ਆਉਂਦੀ ਸੀ ਕਿ ਇੱਥੇ ਸੌ ਸੌ ਰੁਪਏ ਦੇ ਵਿੱਚ ਦਿਹਾੜੀ ਦੇ ਵਿੱਚ ਲਿਆਈ ਜਾਂਦੇ ਨੇ, ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਇਹਨਾਂ ਦੀ ਉਮਰ ਦੇਖੋ, ਤੁਹਾਨੂੰ ਲੱਗਦਾ ਹੈ ਇਹਨਾਂ ਦੀ ਸੇਵਾ ਭਾਵਨਾ ਦੇਖ ਕੇ ਕਿ ਇੰਨੇ ਠੰਡ ਦੇ ਮਾਹੌਲ ਦੇ? ਗੱਲਬਾਤ ਕਰਦੇ ਹਾਂ। ਬੀਬੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿੰਨੀ ਉਮਰ ਹੈ ਜੀ ਤੁਹਾਡੀ?
ਵਾਹਿਗੁਰੂ ਖਾਲਸਾ ਵਾਹਿਗੁਰੂ
ਵਾਹਿਗੁਰੂ ਜੀ ਫਤਿਹ। ਕਿੰਨੀ ਉਮਰ ਹੈ ਜੀ?
ਬਿਆਸੀ ਸਾਲ।
ਤੇ ਬਿਆਸੀ ਸਾਲ ਦੀ ਉਮਰ ਦੇ ਵਿੱਚ ਡਟੇ ਖੜੇ ਹੋ ਜੀ?
ਡਟੇ ਖੜੇ ਆ।
ਤੇ ਇੱਕ ਇੱਕ ਐਕਟਰੈਸ ਟਵੀਟ ਕਰੀ ਜਾਂਦੀ ਹੈ, ਕਹਿੰਦੀ ਉਰੇ ਤਾਂ ਬ- ਬੀਬੀਆਂ ਭੈਣਾਂ ਨੂੰ ਅਸੀਂ ਲੈ ਕੇ ਆਏ ਆ ਕਿ ਇਹ ਤਾਂ ਦਿਹਾੜੀਆਂ ਤੇ ਆਉਂਦੀਆਂ ਨੇ, ਤੇ ਅ- ਕੀ ਕਹਿਣਾ ਚਾਹੋਗੇ ਉਹਨਾਂ ਨੂੰ ਕਿ ਇੰਨੀ ਸਰਦੀ ਚ ਆ ਕੇ ਦੇਖ?
ਅਸੀਂ ਸਾਨੂੰ ਕੋ- ਸਾਨੂੰ ਕੋਈ ਮੁਸ਼ਕਲ ਨਹੀਂ, ਅਸੀਂ ਸਿਰਫ ਆਪਣੇ ਹੱਕ ਲੈਣਾ ਹੈ, ਸਾਨੂੰ ਕੋਈ ਮੁਸ਼ਕਲ ਨਹੀਂ। ਸਾਡੇ ਬੱਚਿਆਂ ਦੇ ਜਿਹੜੇ ਅਮ, ਢਿੱਡ ਕੱਟੀ ਦੇ ਨੇ ਪੇਟ, ਅਸੀਂ ਉਹਦੇ ਬਾਰੇ ਆਏ ਹਾਂ।
ਬਿਲਕੁਲ ਜੀ ਬਿਲਕੁਲ, ਇਹ ਬੀਬੀਆਂ ਭੈਣਾਂ ਉਹ ਨੇ ਜਿਨ੍ਹਾਂ ਵੱਲੋਂ ਇਹ ਲੰਗਰ ਲਾਏ ਗਏ ਨੇ, ਗੁਰੂ ਦੇ ਲੰਗਰ ਨੇ ਜੋ ਕਿ ਇਸੇ ਤਰ੍ਹਾਂ ਚੱਲਦੇ ਆਏ ਨੇ ਤੇ ਇਸੇ ਤਰ੍ਹਾਂ ਚੱਲਦੇ ਰਹਿਣਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਂ ਹੈ ਜੀ?
ਸਤਨਾਮ ਸਿੰਘ।
ਸਤਨਾਮ ਜੀ, ਕਿੱਥੋਂ ਆਏ ਹੋ?
ਜ਼ਿਲ੍ਹਾ ਗੁਰਦਾਸਪੁਰ, ਪਿੰਡ ਭੋਜਰਾਜ।
ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ ਉਰੇ ਆ ਕੇ, ਜਿਸ ਤਰ੍ਹਾਂ ਦਾ ਪਿਆਰ ਮਿਲ ਰਿਹਾ, ਅੱਜ ਹਰਿਆਣੇ ਵਾਲੇ ਵੀ ਪੰਜਾਬ ਨੂੰ ਵੱਡਾ ਭਰਾ ਕਹਿ ਰਹੇ ਆ?
ਸਾਨੂੰ ਇੱਥੇ ਵਿਆਹ ਵਰਗਾ ਮਾਹੌਲ ਮਿਲ ਰਿਹਾ।
ਹਾਂ।
ਇਸ ਤਰ੍ਹਾਂ ਕੋਈ ਸ਼ਾਦੀ ਆ ਜਾਂਦਾ, ਇਸ ਤਰ੍ਹਾਂ ਸਾਨੂੰ ਸ਼ਾਦੀ ਲੱਗ ਰਹੀ ਆ।
ਤੇ ਕਹਿਣਾ ਚਾਹੁੰਦੇ ਹੋ ਮੰਤਰੀਆਂ ਨੂੰ ਜਿਹੜੇ ਹੁਣ ਤੱਕ ਨਹੀਂ ਮੰਨ ਰਹੇ, ਕਿਸਾਨਾਂ ਦੇ ਹੱਕ ਦੀ ਗੱਲ ਨਹੀਂ ਕਰ ਰਹੇ, ਕਿ ਸਾਨੂੰ ਉਰੇ ਕੋਈ ਦਿੱਕਤ ਨਹੀਂ ਹੈ, ਮੰਨ ਜੋ, ਨਹੀਂ ਤਾਂ ਅਸੀਂ ਤਾਂ ਪੱਕੇ ਮੋਰਚੇ ਲਾ ਲਏ?
ਅਸੀਂ ਤੇ ਪੱਕੇ, ਅਸੀਂ ਤੇ ਭੱਠਿਆਂ ਵਾਲੇ ਨੂੰ ਆਤਾ ਇੱਟਾਂ ਵਾਧੂ, ਅਸੀਂ ਕੋਠੀਆਂ ਬਣਾ ਲੈਣੀਆਂ ਨੇ।
ਵਾਹ ਜੀ ਵਾਹ। ਸੋ ਦੇਖੋ ਜੀ ਕਿ ਉਰੇ ਆ ਕੇ ਇਹ ਵੀ ਕਹੀਆਂ ਜਾ ਰਹੀਆਂ ਨੇ ਗੱਲਾਂ, ਜੇ ਨਹੀਂ ਮੰਨਦੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਸੜਕ ਤੇ ਕੋਠੀਆਂ ਪਲਾਟ ਤੁਹਾਨੂੰ ਦਿਖਣਗੇ, ਜਿੱਥੇ ਪੱਕੇ ਤੰਬੂ ਟੈਂਟ ਤਾਂ ਲਾਈ ਲਿੱਤੇ ਨੇ, ਪਰ ਆਉਣ ਵਾਲੇ ਸਮੇਂ ਦੇ ਵਿੱਚ ਕਮਰੇ ਵੀ ਛੱਤ ਲਏ ਜਾਣਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਂ ਹੈ ਜੀ, ਕਿੱਥੋਂ ਆਏ ਹੋ?
ਇਹ ਇਹ ਬਲਵਿੰਦਰ ਸਿੰਘ ਜੀ, ਆਪਾਂ ਜ਼ਿਲ੍ਹਾ ਗੁਰਦਾਸਪੁਰ ਤੋਂ ਆਏ ਹਾਂ ਜੀ।
ਹਾਂ ਹਾਂ।
ਹਾਂਜੀ।
ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ ਜੀ? ਦੇਖੋ ਠੰਡ ਦਾ ਵੇਲਾ ਹੈ, ਇਸ ਸਮੇਂ ਰਜਾਈ ਤੋਂ ਨਿਕਲਣ ਦਾ ਦਿਲ ਨਹੀਂ ਕਰਦਾ ਤੇ ਤੁਸੀਂ ਉਰੇ ਡਟੇ ਖੜੇ ਹੋ।
ਵੇਖੋ ਜੀ, ਸਾਡੇ ਗੁਰੂ ਸਾਹਿਬਾਨ ਨੇ ਇਹਨਾਂ ਦਿਨਾਂ ਵਿੱਚ ਮਾਛੀਵਾੜੇ ਦੇ ਜੰਗਲ ਦੇ ਵਿੱਚ ਉਹਨਾਂ ਨੇ ਸਾਡੇ ਵਾਸਤੇ ਰਾਤਾਂ ਕੱਟੀਆਂ ਵਾ। ਆਪਾਂ ਵੀ ਇਸ ਕਿਸਾਨੀ ਸੰਘਰਸ਼ ਵਾਸਤੇ ਸਾ- ਸਾਨੂੰ ਜਿੱਦਾਂ ਦੀ ਵੀ ਸਰੀਰ ਦੇ ਉੱਤੇ ਕਸ਼ਟ ਝੱਲਣਾ ਪਏਗਾ ਝੱਲਾਂਗੇ, ਕਿਉਂਕਿ ਪੰਜਾਬੀਆਂ ਦੇ ਹੌਸਲੇ ਬੁਲੰਦ ਹੁੰਦੇ ਆ ਜੀ।
ਬਿਲਕੁਲ ਜੀ, ਇਹ ਹੁਣ ਕ- ਕੱਲਾ ਕਿਸਾਨਾਂ ਦਾ ਅੰਦੋਲਨ ਨਹੀਂ ਰਹਿ ਗਿਆ, ਇਹ ਅੰਦੋਲਨ ਹਰ ਉਸ ਇਨਸਾਨ ਦਾ ਅੰਦੋਲਨ ਹੈ ਜਿਹਦੇ ਘਰ ਤੱਕ ਆਟਾ ਜਾਂਦਾ, ਜੋ ਰੋਟੀ ਖਾਂਦਾ ਹੈ, ਕਿਉਂਕਿ ਕਿਹਾ ਜਾਂਦਾ ਹੈ ਕਿ ਕਿਸਾਨ ਅੰਨ ਪੈਦਾ ਕਰਦਾ ਹੈ, ਦਿੰਦਾ ਤਾਂ ਉਹ ਮਾਲਕ ਹੈ, ਸੱਚਾ ਪਾਤਸ਼ਾਹ ਹੈ, ਪਰ ਕਿਸਾਨ ਅੰਨ ਪੈਦਾ ਕਰਦਾ ਹੈ, ਉਸ ਤੋਂ ਬਾਅਦ ਜਿਹੜੇ ਆਮ ਲੋਕ ਨੇ ਭਾਵੇਂ ਉਹ ਖੇਤੀਬਾੜੀ ਦਾ ਕੰਮ ਨਹੀਂ ਕਰਦੇ, ਪਰ ਢਿੱਡ ਤਾਂ ਉਸੇ ਆਟੇ ਨਾਲ, ਉਸੇ ਕਣਕ ਨਾਲ ਭਰਦੇ ਨੇ। ਮੈਂ ਚਾਹੂੰਗਾ ਲੰਗਰ ਦੀਆਂ ਅੰਦਰ ਦੀਆਂ ਬੜੀਆਂ ਖੂਬਸੂਰਤ ਤਸਵੀਰਾਂ ਦਿਖਾਵਾਂਗੇ ਤੁਹਾਨੂੰ ਕਿ ਕਿਸ ਤਰ੍ਹਾਂ ਜਿਹੜੀ ਸੰਗਤ ਹੈ ਉਹ ਸੇਵਾ ਦੇ ਵਿੱਚ ਲੱਗੀ ਹੋਈ ਹੈ। ਤੇ ਹੋਰ ਮੈਂ ਤੁਹਾਨੂੰ ਇੱਕ ਕੁਝ ਇਹੋ ਜਿਹੀਆਂ ਝਲਕੀਆਂ ਦਿਖਾਉਣਾ ਚਾਹੁੰਦਾ, ਇਹ ਖਾਸ ਤੌਰ ਤੇ ਮਸ਼ੀਨਾਂ ਜਿਹੜੀਆਂ ਲਾਈਆਂ ਗਈਆਂ ਨੇ। ਗੱਲਬਾਤ ਕਰਦੇ ਬਾਈ ਜੀ, ਸਤਿ ਸ਼੍ਰੀ ਅਕਾਲ।
ਅਕਾਲ ਜੀ।
ਇਹ ਇਹ ਮਸ਼ੀਨ ਜਿਹੜੀ ਲਾਈ ਗਈ ਹੈ ਕਿਹਨਾਂ ਵੱਲੋਂ ਤੇ ਇਹਦੀ ਖਾਸੀਅਤ ਦੱਸੋ ਥੋੜੀ ਜਿਹੀ।
ਇਹ ਧੰਨ ਧੰਨ ਸੰਤ ਬਾਬਾ ਹਜ਼ਾਰਾ ਸਿੰਘ ਜੀ ਨਿੱਕੇ ਘੁੰਮਣਾ ਵੱਲੋਂ, ਉਹਨਾਂ ਨੇ ਉਹਨਾਂ ਵੱਲੋਂ ਲਾਈ ਗਈ ਹੈ।
ਕੀ ਕੀ ਬਣਦਾ ਜੀ ਇੱਥੇ?
ਇੱਥੇ ਦਾਲ ਸਬਜ਼ੀ ਤਿਆਰ ਹੁੰਦੀ ਜੋ।
ਕਿੰਨੇ ਕੁ ਇੱਕ ਵਾਰ ਦੇ ਵਿੱਚ ਕਿੰਨੇ ਕ ਬੰਦੇ ਦਾ ਕਰ ਦਿੰਦੇ ਹੋ ਤਿਆਰ?
ਇੱਕ ਵਾਰ ਦੇ ਵਿੱਚ ਤਿੰਨ ਹਜ਼ਾਰ।
ਤਿੰਨ ਹਜ਼ਾਰ ਦਾ।
ਹਾਂਜੀ।
ਤੇ ਇਹ ਪਿਛਲੇ ਕਿੰਨੇ ਦਿਨਾਂ ਤੋਂ ਲੰਗਰ ਚੱਲ ਰਿਹਾ ਜੀ?
ਇਹ ਪੰਦਰਾਂ ਦਿਨ ਤੋਂ।
ਤੇ ਤੁਸੀਂ ਸਾਫ਼ ਤੌਰ ਦੇ ਵਿੱਚ ਤਸਵੀਰਾਂ ਰਾਹੀਂ ਤੁਹਾਨੂੰ ਦਿਖਾਇਆ ਕਿ ਤੁਸੀਂ ਸਾਹਮਣੇ ਦੇਖ ਸਕਦੇ ਹੋ, ਇੱਕ ਵਾਰ ਦੇ ਵਿੱਚ ਜਿਹੜਾ ਇਹਨਾਂ ਦਾ ਕਹਿਣਾ ਕਿ ਤਿੰਨ ਹਜ਼ਾਰ ਬੰਦੇ ਦੀ ਸਬਜ਼ੀ ਤਿਆਰ ਹੋ ਜਾਂਦੀ ਹੈ। ਇੱਥੇ ਸਬਜ਼ੀਆਂ, ਦਾਲਾਂ, ਚਾਹ, ਪਕੌੜੇ, ਹਰ ਤਰ੍ਹਾਂ ਦੀ ਜਿਹੜੀ ਸਹੂਲਤ ਹੈ ਉਹ ਦਿੱਤੀ ਜਾ ਰਹੀ ਹੈ। ਤੇ ਤੁਸੀਂ ਦੇਖ ਸਕਦੇ ਹੋ ਇਸ ਸਮੇਂ ਤਸਵੀਰਾਂ ਰਾਹੀਂ ਕਿ ਕਿਸ ਤਰ੍ਹਾਂ ਜਿਹੜਾ ਹੈਗਾ ਲੰਗਰ ਦੀ ਤਿਆਰੀ ਕੀਤੀ ਜਾ ਰਹੀ ਹੈ ਤੇ ਵਰਤਾਇਆ ਜਾ ਰਿਹਾ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿੱਥੋਂ ਆਏ ਹੋ ਜੀ?
ਗੁਰਦਾਸਪੁਰ ਤੋਂ।
ਤੇ ਸੇਵਾ 'ਚ ਲੱਗੇ ਹੋਏ ਹੋ?
ਹਾਂ, ਸੇਵਾ ਦੇ ਵਿੱਚ ਚੱਲਣ ਡਿਆ।
ਤੇ ਜੇਕਰ ਗੱਲ ਕਰੀਏ, ਬੜਾ ਠੰਡ ਦਾ ਮਾਹੌਲ ਹੈ ਤੇ ਜਿਹੜੇ ਐਕਟਰੈਸ ਨੇ ਉਹ ਤਾਂ ਬੈਠੇ ਬੈਠੇ ਟਵੀਟ ਕਰੀ ਜਾਂਦੇ ਨੇ। ਕਹਿਣਾ ਚਾਹੋਗੇ ਉਹਨਾਂ ਲੋਕਾਂ ਨੂੰ ਕਿ ਜਿਹੜੇ ਲੋਕ ਹਜੇ ਵੀ ਘਰੇ ਆ ਉਹ ਉਰੇ ਆਓ ਤੇ ਕਿਸਾਨਾਂ ਦਾ ਸਾਥ ਦਿਓ, ਕਿਉਂਕਿ ਆਟਾ ਤਾਂ ਸਾਰੇ ਲੋਕ ਖਾਂਦੇ ਹੀ ਨੇ?
ਬਿਲਕੁਲ ਸਹੀ ਗੱਲ ਤੁਹਾਡੀ।
ਹਾਂ।
ਬਹੁਤ ਸਾਰੇ ਫਿਲਮੀ ਹੀਰੋ ਕਹਿ ਲਓ ਜਾਂ ਸੈਲੀਬ੍ਰਿਟੀ ਕਹਿ ਲਓ, ਉਹ ਆਪਣੇ ਬੰਗਲਿਆਂ 'ਚ ਬੈਠ ਕੇ ਟਵੀਟ ਕਰ ਰਹੇ ਆ। ਅਸਲੀ ਸੰਘਰਸ਼ ਵਿੱਚ ਅਗਰ ਉਹਨਾਂ ਨੇ ਕੋਈ ਸਾਥ ਦੇਣਾ ਤੇ ਇੱਕ ਦਿਨ ਇੱਥੇ ਵੀ ਆਉਣਾ ਚਾਹੀਦਾ ਉਹਨਾਂ ਨੂੰ, ਆਣ ਕੇ ਰਾਤ ਦੇਖਣਾ ਚਾਹੀਦਾ ਕਿਸ ਤਰ੍ਹਾਂ ਸੰਘਰਸ਼ ਕਰ ਰਹੇ।
ਹਾਲਾਂਕਿ ਪੰਜਾਬ ਦੇ ਤਾਂ ਕਈ ਕਲਾਕਾਰ ਆ ਵੀ ਚੁੱਕੇ ਨੇ।
ਹਾਂ ਬਿਲਕੁਲ, ਬਹੁਤ ਸਾਰੇ ਕਲਾਕਾਰ ਆ ਆ ਚੁੱਕੇ ਇੱਥੇ, ਸਟੇਜ ਦੇ ਉੱਪਰ ਆਪਣੀ ਹਾਜ਼ਰੀ ਲਵਾ ਕੇ ਵੀ ਗਏ ਆ, ਪਰ ਅਜੇ ਵੀ ਬਹੁਤ ਸਾਰੇ ਲੋਕ ਹੈ ਨੇ ਜਿਹੜੇ ਅਜੇ ਤੱਕ ਇੱਥੇ ਨਹੀਂ ਪਹੁੰਚੇ।
ਤੇ ਸਾਫ਼ ਤੌਰ ਦੇ ਵਿੱਚ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਸਾਹਮਣੇ ਦੇਖ ਸਕਦੇ ਹੋ ਸੇਵਾ ਚੱਲ ਰਹੀ ਹੈ, ਕਿਉਂਕਿ ਸਾਡੀ ਕੋਸ਼ਿਸ਼ ਇਹੀ ਹੈ ਕਿ ਐਕਚੁਅਲ ਦੇ ਵਿੱਚ ਜੋ ਇੱਥੇ ਹੋ ਰਿਹਾ ਅਸੀਂ ਉਹ ਦਿਖਾਈਏ, ਕਿਉਂਕਿ ਜੋ ਮੀਡੀਆ ਹੈ, ਮੀਡੀਆ ਦਾ ਇਹ ਕੰਮ ਹੈ ਕਿ ਅਸਲ ਸੱਚਾਈ, ਜੋ ਗਰਾਊਂਡ ਜ਼ੀਰੋ ਦੀ ਰਿਪੋਰਟ ਹੈ, ਅਸਲ ਸੱਚਾਈ ਉਹ ਜ਼ਰੂਰ ਦਿਖਾਵੇ, ਤਾਂ ਕਿ ਹੋ ਸਕਦਾ ਕੁਝ ਲੋਕ ਜਿਹੜੇ ਘਰੇ ਬੈਠੇ ਨੇ, ਕਿਉਂਕਿ ਸੋਸ਼ਲ ਮੀਡੀਆ ਦੇ ਜ਼ਰੀਏ ਤਰ੍ਹਾਂ ਤਰ੍ਹਾਂ ਦੀਆਂ ਅਫਵਾਹਾਂ ਹੁੰਦੀਆਂ ਨੇ, ਪਰ ਜੋ ਸਾਡਾ ਇਹ ਮੰਨਣਾ, ਅਸੀਂ ਉਰੇ ਜੋ ਕੁਝ ਦੇਖਿਆ, ਮਹਿਸੂਸ ਕੀਤਾ, ਉਹਦੇ ਵਿੱਚ ਅਸੀਂ ਦੇਖਿਆ ਕਿ ਉਰੇ ਨਾ ਹਿੰਦੂ ਦੀ, ਨਾ ਮੁਸਲਮਾਨ ਦੀ, ਨਾ ਸਿੱਖ ਦੀ, ਨਾ ਈਸਾਈ ਦੀ, ਇੱਥੇ ਤਾਂ ਸਿਰਫ ਇਨਸਾਨੀਅਤ ਦੀ ਗੱਲ ਹੋ ਰਹੀ ਹੈ। ਤੇ ਗੱਲ ਸਿਰਫ ਇਹੀ ਹੋ ਰਹੀ ਹੈ ਕਿ ਕਿਸਾਨਾਂ ਨੂੰ ਬਚਾਉਣ ਦੀ ਗੱਲ ਹੋ ਰਹੀ ਹੈ, ਇਹਨਾਂ ਕਾਨੂੰਨਾਂ ਦੀ ਗੱਲ ਹੋ ਰਹੀ ਹੈ, ਤੇ ਇਸੇ ਤਰ੍ਹਾਂ ਇਹ ਲੋਕ ਇਸ ਮੋਰਚੇ 'ਚ ਡਟੇ ਹੋਏ ਆ। ਬਾਕੀ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਸਰਕਾਰਾਂ ਕੀ ਫੈਸਲੇ ਲੈਂਦੀ ਹੈ ਤੇ ਕੀ ਸਰਕਾਰਾਂ ਝੁਕਦੀਆਂ ਹੈ ਜਾਂ ਇਸੇ ਤਰ੍ਹਾਂ ਇਹ ਲੋਕ ਇੱਥੇ ਮੋਰਚਾ ਤੇ ਡਟੇ ਰਹਿੰਦੇ ਨੇ। ਸੋ ਕੈਮਰਾ ਪਰਸਨ ਆਸ਼ੂ ਦੇ ਨਾਲ ਦੇਵ ਸ਼ਰਮਾ, Taaza Khabar ਚੌਵੀ, ਕੁੰਡਲੀ ਬਾਰਡਰ।